ਸ਼ਹਿਰ ਦੇ ਅੰਦਰ ਵੱਖ-ਵੱਖ ਜਗ੍ਹਾ ਤੇ ਚੋਰੀ ਕਰਨ ਦੇ ਮਾਮਲੇ ਦੇ ਵਿੱਚ ਤਿੰਨ ਤੇ ਮਾਮਲਾ ਦਰਜ, ਦੋ ਨੂੰ ਕੀਤਾ ਸਮਾਨ ਸਮੇਤ ਗ੍ਰਿਫਤਾਰ, ਕੀਤੇ ਗਏ ਬੰਦ ਹਵਾਲਾਤ। ਐਤਵਾਰ ਨੂੰ ਗਿਆਰਾਂ ਵਜੇ ਦੇ ਲਗਭਗ ਥਾਣਾ ਸਿਵਲ ਲਾਈਨ ਦੇ ਏਐਸਆਈ ਜਗਸੀਰ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਮੁਖਬਰੀ ਦੇ ਆਧਾਰ ਤੇ ਉਹਨਾਂ ਵੱਲੋਂ ਇੱਕ ਮਾਮਲਾ ਦਰਜ ਕੀਤਾ ਗਿਆ ਸੀ ਕਿ ਕੁਝ ਲੋਕ ਚੋਰੀ ਦਾ ਸਮਾਨ ਲੈ ਕੇ ਘੁੰਮ ਰਹੇ ਹਨ, ਤਾਂ ਜਿਨ੍ਹਾਂ ਦੇ ਵਿੱਚ ਉਹਨਾਂ ਵੱਲੋਂ ਤਿੰਨ ਵਿਅਕਤੀਆਂ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ ਤੇ ਦੋ ਨੂੰ ਇਹਨਾਂ ਨੂੰ ਆਪਣਾ ਗ੍ਰਿਫਤਾਰ ਕੀਤਾ ਗਿਆ, ਜਿਹਦੇ ਵਿੱਚ ਚਾਰ ਸੀਪੀਯੂ ਅਤੇ ਦੋ ਏਸੀ ਦੇ ਬਲੋਅਰ ਹਨ ਅਤੇ ਹੋਰ ਵੀ ਸਮਾਨ ਇਹਨਾਂ ਦੇ ਕੋਲੋਂ ਬਰਾਮਦ ਕੀਤਾ ਗਿਆ ਹੈ ਅਤੇ ਅੱਜ ਇਹਨਾਂ ਨੂੰ ਅਦਾਲਤ ਦੇ ਵਿੱਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਹਾਸਲ ਕੀਤਾ ਜਾਵੇਗਾ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਥਾਣਾ ਸਿਵਲ ਲਾਈਨ ਦੀਆਂ ਸਾਰੀਆਂ ਤਸਵੀਰਾਂ, ਜਿੱਥੇ ਚੋਰੀ ਦੇ ਸਮਾਨ ਸਮੇਤ ਦੋ ਅਮ, ਵਿ- ਵਿਅਕਤੀਆਂ ਨੂੰ ਥਾਣਾ ਸਿਵਲ ਲਾਈਨ ਦੀ ਪੁਲਿਸ ਪਾਰਟੀ ਵੱਲੋਂ ਅਮ, ਆਪਣਾ ਗ੍ਰਿਫਤਾਰ ਕੀਤਾ ਗਿਆ ਹੈ। ਇੱਕ ਵਿਅਕਤੀ ਇਹਨਾਂ ਦੇ ਕੋਲੋਂ ਫਰਾਰ ਹੋ ਗਿਆ। ਤਿੰਨ ਤੇ ਮਾਮਲਾ ਇਹਨਾਂ ਵੱਲੋਂ ਦਰਜ ਕੀਤਾ ਗਿਆ ਸੀ। ਉਹ- ਉਹ- ਉਹਨਾਂ ਦੱਸਿਆ ਕਿ ਅੱਜ ਇਹਨਾਂ ਦਾ ਅ- ਆਪਣਾ ਰਿਮਾਂਡ ਹਾਸਲ ਕੀਤਾ ਜਾਵੇਗਾ ਤੇ ਉਸ ਤੋਂ ਬਾਅਦ ਇਹਨਾਂ ਤੋਂ ਹੋਰ ਵੀ ਅੱਗੇ ਪੁੱਛਗਿੱਛ ਕੀਤੀ ਜਾਵੇਗੀ। ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਦੋ ਵਿਅਕਤੀ ਹੈ ਜੋ ਚੋਰੀ ਸਮਾਨ ਸਮੇਤ ਗ੍ਰਿਫਤਾਰ ਕੀਤੇ ਗਏ ਹਨ।
ਜੀ ਸਰ, ਕੀ ਨਾਮ ਹੈ ਤੁਹਾਡਾ, ਕਿਹੜਾ ਥਾਣਾ ਜੀ, ਕੀ ਮਾਮਲਾ ਹੈ?
ਏਐਸਆਈ ਜਗਸੀਰ ਸਿੰਘ, ਥਾਣਾ ਸਿਵਲ ਲਾਈਨ। ਕੱਲ ਇੱਕ ਮੁਕੱਦਮਾ ਦਰਜ ਹੋਇਆ ਸੀ ਮੁਖਬਰੀ ਦੇ ਆਧਾਰ ਤੇ, ਸੌ ਨੰਬਰ ਮੁਕੱਦਮਾ। ਇਹ ਚੋਰੀ ਦਾ ਸਮਾਨ ਲੈ ਕੇ ਘੁੰਮ ਰਹੇ ਆ ਰਕਸ਼ੇ ਤੇ, ਤੇ ਉਹ ਬਰਾਮਦ ਕਰਾਇਆ ਹੈਗਾ। ਦੋ ਜਣੇ ਫੜੇ ਗਏ ਆ, ਇੱਕ ਭੱਜ ਗਿਆ ਹੈਗਾ, ਹੈ ਨਹੀਂ ਸੀਗਾ ਨਾਲ। ਤਿੰਨ ਜਣਿਆਂ ਤੇ ਮੁਕੱਦਮਾ ਦਰਜ ਹੋਇਆ ਸੀ, ਦੋ ਜਣਿਆਂ ਨੂੰ ਗ੍ਰਿਫਤਾਰ ਕੀਤਾ ਜਿਨ੍ਹਾਂ ਤੋਂ ਚੋਰੀ ਦਾ ਸਮਾਨ ਬਰਾਮਦ ਕਰਾਇਆ।
ਕੀ ਸਮਾਨ ਹੈ?
ਸਮਾਨ ਚਾਰ ਸੀਪੀਯੂ ਸੀ, ਦੋ ਏਸੀ ਦੇ ਸੀਗੇ ਬਲੋਰ ਤੇ ਪਾਈਪਾਂ ਸੀਗੀਆਂ।
ਅੱਜ ਨੂੰ ਅਦਾਲਤ 'ਚ ਪੇਸ਼ ਕੀਤਾ ਜਾਊਗਾ?
ਹਾਂ, ਅੱਜ ਪੇਸ਼ ਕੀਤਾ ਜਾਊਗਾ।
ਰਿਮਾਂਡ ਰਿਮਾਂਡ ਮੰਗੋਗੇ?
ਹਾਂ, ਦੇਖਦੇ ਹਾਂ ਤਫਤੀਸ਼ ਦੌਰਾਨ ਕੀ ਕਰਦਾ।
ਚੋਰੀ ਕਿੱਥੇ ਕੀਤੀ ਹੈ ਜੀ?
ਚੋਰੀ ਇਹ ਤਾਂ ਵੱਖ-ਵੱਖ ਥਾਵਾਂ ਤੋਂ ਕਹਿ ਰਹੇ ਆ ਜੀ, ਰੇਡ ਕੀਤੀ।
ਰਿਮਾਂਡ ਮੰਗੋਗੇ ਇਹਨਾਂ ਦਾ?
ਹਾਂਜੀ ਹਾਂਜੀ ਹਾਂਜੀ।